ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ amb di chatni ਬਣਾਵਾਂਗੇ, ਮਿੱਠੇ amb di chatni ਬਣਾਵਾਂਗੇ। ਅੱਜ ਆਪਾਂ ਧੋ ਕੇ ਰੱਖਿਆ ਹੋਇਆ ਅੰਬ, ਤੇ ਆਪਾਂ ਪਹਿਲਾਂ ਮਿਰਚਾਂ ਪਾਵਾਂਗੇ ਸਾਬਤੀਆਂ, ਕੰਡੀਆਂ ਤੋੜ ਦਿਆਂਗੇ। ਥੋੜਾ ਜਿਹਾ ਆਪਾਂ ਪਹਿਲਾਂ ਨੂਣ ਪਾਵਾਂਗੇ, ਨੂਣ ਤੋਂ ਬਗੈਰ ਰਗੜੀਆਂ ਨਹੀਂ ਜਾਂਦੀਆਂ ਮਿਰਚਾਂ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਹਨਾਂ ਨੂੰ ਰਗੜਾਂਗੇ। ਆਪਾਂ ਵੀ ਚੰਗੀ ਤਰ੍ਹਾਂ ਮਾਰ ਲਾਂਗੇ। ਵੀ ਆਪਾਂ ਚੰਗੀ ਤਰ੍ਹਾਂ ਮਾਰ ਲਏ। ਹੁਣ ਆਪਾਂ ਲਸਣ ਪਾਵਾਂਗੇ ਥੋੜੀ ਜਿਹੀ, ਇਹਦੇ ਨਾਲ ਕਰਾਰੀ ਬਣ ਜਾਂਦੀ ਹੈ ਲਸਣ ਨਾਲ। ਹੁਣ ਆਪਾਂ ਲਸਣ ਵੀ ਚੰਗੀ ਤਰ੍ਹਾਂ ਰਗੜ ਲਈ, ਬੀ ਵੀ ਚੰਗੀ ਤਰ੍ਹਾਂ ਵਧੀਆ ਮਰ ਗਈ, ਤੇ ਹੁਣ ਆਪਾਂ ਅੰਬ ਛਿੱਲਾਂਗੇ।
ਇਸ ਤਰ੍ਹਾਂ ਕਰਕੇ ਆਪਾਂ ਸਾਰਾ ਅੰਬ ਛਿੱਲ ਲਾਂਗੇ। ਲਓ, ਆਪਾਂ ਅੰਬ ਛਿੱਲ ਲਿਆ ਤੇ ਹੁਣ ਆਪਾਂ ਚੀਰ ਕੇ ਵਿੱਚ ਕੂੰਡੇ 'ਚ ਪਾ ਦਿਆਂਗੇ। ਮਿੱਠੇ amb di chatni ਵੀ ਬਹੁਤ ਸਵਾਦ ਬਣਦੀ ਹੈ। ਬਸ ਆਪਾਂ ਅੰਬ ਕੋ ਚੀਰ ਕੇ ਪਾ ਲਿਆ, ਰੱਖ ਪਾ ਲਿਆ ਤੇ ਹੁਣ ਥੋੜਾ ਜਿਹਾ ਆਪਾਂ ਵਿੱਚੋਂ ਰੱਖ ਲਿਆ ਤੇ ਹੁਣ ਇਹਨੂੰ ਕੁੱਟਾਂਗੇ ਆਪਾਂ। ਆਪਾਂ ਜ਼ਿਆਦਾ ਬਰੀਕ ਨਹੀਂ ਕਰਦੇ, ਥੋੜਾ ਜਿਹਾ ਦਰਮਿਆਨਾ ਜਿਹਾ ਹੀ ਰੱਖਾਂਗੇ, ਮੋਟਾ ਜਿਹਾ। ਫਾੜੀਆਂ ਆਪਾਂ ਸਾਰੀਆਂ ਕੁੱਟ ਲਾਂਗੇ ਕਿਰਾਂ।
ਲਓ, ਆਪਣੀ ਚਟਨੀ ਬਣ ਗਈ। ਹੁਣ ਆਪਾਂ ਕੌਲੀ 'ਚ ਕੱਢ ਲਾਂਗੇ। ਥੋੜ੍ਹੀ ਜਿਹੀ ਮੋਟੀ ਮੋਟੀ ਜਿਹੀ ਰੱਖੀ ਆਪਾਂ। ਲਓ, ਚਟਨੀ ਆਪਣੀ ਬਣ ਗਈ, ਬਹੁਤ ਵਧੀਆ ਬਣੀ ਹੈ amb di chatni ਮਿੱਠੇ ਦੀ, ਖੱਟ ਮਿੱਠੀ ਹੁੰਦੀ ਹੈ ਇਹ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।